ਅੱਜ ਪੰਜਾਬ ਵਿੱਚ ਤਕਰੀਬਨ ਡੇਢ ਮਹੀਨੇ ਬਾਅਦ ਸਰਕਾਰੀ ਅਰਧ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਖੁੱਲੇ ਹਨ ਜੋ ਬੀਤੀ 21 ਮਈ ਤੋਂ ਸਰਕਾਰ ਵੱਲੋਂ ਸੂਬੇ ਭਰ ਵਿੱਚ ਵੱਧ ਰਹੀ ਗਰਮੀ ਨੂੰ ਦੇਖਦਿਆਂ ਸਕੂਲ 10 ਦਿਨ ਪਹਿਲਾਂ ਹੀ ਬੰਦ ਕੀਤੇ ਸਨ ਅੱਜ ਮੌੜ ਸਕੂਲਾਂ ਵਿੱਚ ਰੌਣਕ ਪਰਤੀ ਹੈ ਜਦੋਂ মিডিਆ ਵੱਲੋਂ ਸਕੂਲਾਂ ਦਾ ਦੌਰਾ ਕੀਤਾ ਤਾਂ ਇਸ ਦੌਰਾਨ ਜਿੱਥੇ ਅਧਿਆਪਕਾਂ ਦੇ ਚਿਹਰਿਆਂ ਤੇ ਰੌਣਕ ਦੇਖਣ ਨੂੰ ਮਿਲੀ ਹੈ ਉੱਥੇ ਸਕੂਲ ਦੇ ਬੱਚੇ ਵੀ ਕਾਫੀ ਉਤਸ਼ਾਹਿਤ ਨਜ਼ਰ ਆਏ ਅੱਜ 80% ਦੇ ਕਰੀਬ ਹਾਜ਼ਰੀ ਰਹੀ ਔਰ ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ ਅੱਜ ਸਕੂਲ ਆ ਕੇ 40 ਦਿਨਾਂ ਦੀਆਂ ਛੁੱਟੀਆਂ ਤੋਂ ਬਾਅਦ ਜਿਹੜੇ ਆ ਸਾਰੇ ਅਧਿਆਪਕ ਸਹਿਬਾਨ ਬੱਚੇ ਸਾਰੇ ਸਕੂਲ ਪਹੁੰਚੇ ਨੇ ਔਰ ਬੜਾ ਉਤਸ਼ਾਹ ਜਿਹੜਾ ਹੈਗਾ ਹੈ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਆਪਣੇ ਅਸੀਂ 8 ਵਜੇ ਪ੍ਰੇਅਰ ਸਟਾਰਟ ਹੋ ਗਈ ਸੀ ਸਾਰੇ ਅਧਿਆਪਕ ਸਹਿਬਾਨ ਔਰ ਬੱਚੇ ਜਿਹੜੇ ਆ ਪ੍ਰੇਅਰ ਦੇ ਵਿੱਚ ਪਹੁੰਚ ਗਏ ਚੁੱਕੇ ਸਨ ਬੜਾ ਉਤਸ਼ਾਹ ਦਿਖਾਈ ਦੇ ਰਿਹਾ ਸੀਗਾ ਬੱਚੇ ਬੜੇ ਖੁਸ਼ ਜਿਹੜੇ ਆ ਉਹ ਨਜ਼ਰ ਆ ਰਹੇ ਸਨ ਬੱਚਿਆਂ ਨੂੰ ਸਵੇਰੇ ਬਹੁਤ ਮੁਬਾਰਕ ਦਿੱਤੀ ਗਈ ਅਧਿਆਪਕ ਸਹਿਬਾਨਾਂ ਵੱਲੋਂ ਵੀ ਔਰ ਮੇਰੇ ਵੱਲੋਂ ਵੀ ਉਹਨਾਂ ਦੇ ਨਾਲ ਜਿਹੜੇ ਹੈਗੇ ਆ ਵਿਚਾਰ ਸਵੇਰੇ ਸਾਂਝੇ ਕੀਤੇ ਗਏ ਪ੍ਰੇਅਰ ਤੋਂ ਬਾਅਦ ਫਿਰ ਬੁਕਿਤ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਵੀ ਕਾਫੀ ਹੈ ਫਿਰ ਵੀ ਬੱਚੇ ਸਭ ਹਾਂਜੀ ਤਕਰੀਬਨ 80% ਬੱਚੇ ਜਿਹੜੇ ਹੈਗੇ ਆ ਅੱਜ ਹਾਜ਼ਰ ਹੋਏ ਨੇ ਔਰ ਬਾਕੀ ਦੇ ਬੱਚਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਹੋਇਆ ਕਿਉਂਕਿ ਇੱਕ ਹਫਤਾ ਪਹਿਲਾਂ ਹੀ ਜਿਹੜੇ ਅਧਿਆਪਕਾਂ ਨੇ ਉਹਨਾਂ ਨੂੰ WhatsApp ਦੇ ਉੱਤੇ ਦੇ ਰਹੀ ਜਿਹੜਾ ਆ ਦੱਸਤਾ ਸੀ ਕਿ ਬੱਚਿਓ ਤੁਸੀਂ ਇੱਕ ਤਰੀਕ ਨੂੰ ਸੋਮਵਾਰ ਵਾਲੇ ਦਿਨ ਸਾਰਿਆਂ ਨੇ ਪਹੁੰਚਣਾ ਆ ਕੁਝ ਬੱਚੇ ਜਿਹੜੇ ਆ ਉਹ ਨਹੀਂ ਆਏ ਉਹ ਅਗਲੇ ਟਾਈਮ ਦੇ ਵਿੱਚ ਹੁਣ ਇੱਕ ਅੱਧੇ ਦਿਨਾਂ ਦੇ ਵਿੱਚ ਚਾਹੇਦ ਹੋ ਸਕਦਾ ਹੈ ਉਹ ਕਿਤੇ ਦੂਰ ਗਏ ਹੋਣਾ ਔਰ ਵਾਪਸ ਜਿਹੜੇ ਆ ਉਹਨਾਂ ਦੀ ਪੂਰੀ ਆਣ ਦੀ ਸੰਭਾਵਨਾ ਹੈ ਔਰ ਬਹੁਤ ਹੀ ਜਿਹੜਾ ਹੈਗਾ ਆ ਅੱਛਾ ਜਿਹੜਾ ਮਹਿਸੂਸ ਕਰ ਰਹੇ ਨੇ ਬੱਚੇ ਉਹਨਾਂ ਨੂੰ ਪੜ੍ਹਾਈ ਦੇ ਲਈ ਵੀ ਜਾਗਰੂਕ ਕੀਤਾ ਗਿਆ ਕਿ ਪੜ੍ਹਾਈ ਉਹਨਾਂ ਲਈ ਬਹੁਤ ਜ਼ਰੂਰੀ ਆ ਇਹ ਕੰਮ ਬਹੁਤ ਜ਼ਰੂਰੀ ਆ ਉਹਨਾਂ ਦੇ ਲਈ ਪੜ੍ਹਨਾ ਸਾਰੇ ਬੱਚੇ ਦੇੜੇ ਆ ਦਿਲ ਲਗਾ ਕੇ ਆਪਣੇ ਸਕੂਲ ਚ ਆਣ ਦਿਲ ਲਗਾ ਕੇ ਆਪਣੀ ਪੜ੍ਹਾਈ ਕਰਨ ਇਸ ਨੂੰ ਸਕੂਲ ਦੀ ਪੜ੍ਹਾਈ ਨੂੰ ਜਾਂ ਸਕੂਲ ਨੂੰ ਕਿਸੇ ਨੇ ਵੀ ਬੋਝ ਨਹੀਂ ਸਮਝਣਾ ਉਹਨਾਂ ਦੇ ਪਿੱਛੇ ਬਹੁਤ ਉਹਨਾਂ ਦੇ ਮਾਤਾ ਪਿਤਾ ਦੀ ਮਿਹਨਤ ਆ ਸਕੂਲ ਤੱਕ ਪਹੁੰਚਾਣ ਲਈ ਆਪਣੇ ਮਾਤਾ ਪਿਤਾ ਦਾ ਆਪਣੇ ਅਧਿਆਪਕਾਂ ਦਾ ਸਤਿਕਾਰ ਕਰੋ ਖੂਬ ਪੜ੍ਹਾਈ ਕਰੋ ਔਰ ਅੱਗੇ ਵਧੋ ਜੀ ਬੱਚਿਆਂ ਦੇ ਨਾਲ ਕੁਝ ਇਹ ਟਿਚਰ ਜਿਹੜੀ ਕਲਾਸ ਹੁੰਦਾ ਉਹਨਾਂ ਦੇ ਵਿੱਚ ਜਾ ਕੇ ਵੀ ਜਾਗੀ ਹਾਂਜੀ ਉਹਨਾਂ ਦੇ ਵਿੱਚ ਵੀ ਪ੍ਰੇਅਰ ਤੋਂ ਬਾਅਦ ਜਿਹੜੀ ਹੈਗੀ ਆ ਮੈਂ ਜਦੋਂ ਰਾਉਂਡ ਲਗਾਉਂਦੀ ਆ ਸਾਰੀ ਕਲਾਸਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਜਾ ਕੇ ਜਿਹੜਾ ਹੈਗਾ ਆ ਬੱਚਿਆਂ ਨੂੰ ਵੀ ਮਿਲੀਦਾ ਹੈ ਅਧਿਆਪਕਾਂ ਨੂੰ ਵੀ ਦੇਖੀਦਾ ਹੈ ਔਰ ਕਲਾਸਰੂਮ ਨੂੰ ਵੀ ਜਿਹੜਾ ਹੈਗਾ ਇੱਕ ਵਾਰੀ ਜ਼ਰੂਰ ਉਹਨਾਂ ਨੂੰ ਚੈੱਕ ਕਰੀਦਾ ਹੈ ਔਰ ਅੱਜ ਮੈਂ ਜਿਹੜਾ ਆ ਪ੍ਰੇਅਰ ਖਤਮ ਹੋਣ ਤੋਂ ਬਾਅਦ ਇੱਕ ਰਾਉਂਡ ਲਗਾਇਆ ਔਰ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਵੀ ਮਿਲੇ ਅਧਿਆਪਕਾਂ ਨੂੰ ਵੀ ਜਿਹੜਾ ਹੈਗਾ ਮਿਲ ਕੇ ਤਰ ਉਹਨਾਂ ਨਾਲ ਗੱਲਬਾਤ ਕੀਤੀ ਹੈ। ਆ 9C ਕਲਾਸ ਦੀ ਮੈਂ ਚਾਰਜ ਹਾਂ। 9C ਕਲਾਸ ਨੂੰ ਮੈਂ ਸੋਸ਼ਲ ਪੜਾਉਂਦੀ ਹਾਂ। ਸੋਸ਼ਲ ਸਟਡੀ। ਗਾੜੀ ਦੇ ਰਹੀਆਂ ਛੁੱਟੀਆਂ ਤੋਂ ਬਾਅਦ ਅੱਜ ਕਲਾਸਾਂ ਲੱਗਣਾਂ। ਹਾਂਜੀ। ਬਹੁਤ ਅੱਛਾ ਲੱਗ ਰਿਹਾ ਹੈ। ਮੈਨੂੰ ਵੀ ਅੱਛਾ ਲੱਗ ਰਿਹਾ ਹੈ ਔਰ ਬੱਚਿਆਂ ਨੂੰ ਬੜਾ ਅੱਛਾ ਲੱਗ ਰਿਹਾ ਹੈ। ਵੈਸੇ ਮੇਰੀ ਕਲਾਸ ਮੇਰੇ ਸਕੂਲ 'ਚ ਮੇਰਾ ਖਿਆਲ ਸਭ ਕਲਾਸਿਸ 'ਚੋਂ ਬੈਸਟ ਹੈ। ਔਰ ਤਕਰੀਬਨ ਬੱਚੇ ਰੈਗੂਲਰ ਰਹਿੰਦੇ ਹੈ। ਬਰਾਇਟ ਵੀ ਅੱਛੇ اور ਮੇਰੀ ਕਲਾਸ ਦੇ ਕਮ ਸੇ ਕਮ 10 ਬੱਚੇ ਹੈ ਜਿਹੜੇ ਐਮੀਨੈਂਸ ਚ ਗਏ 8ਵੀਂ ਦਾ ਜਿਹੜਾ ਇਹਨਾਂ ਨੇ ਇਗਜ਼ਾਮ ਦਿੱਤਾ ਸੀ ਉਹਦੇ ਮੁਤਾਬਿਕ 10 ਬੱਚੇ ਹੈ ਜਿਨ੍ਹਾਂ ਦਾ ਐਮੀਨੈਂਸ ਦੇ ਵਿੱਚ ਨਾਮ ਆ ਗਿਆ ਇਹ ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬਹੁਤ ਫਖਰ ਵਾਲੀ ਗੱਲ ਹੈ ਫਿਰ ਹਾਂ ਜੀ اٹੈਂਡੈਂਸ ਦੀ ਗੱਲ ਕਰੀਏ ਕਿੰਨੀ ਹਾਂ ਹਾਂ اٹੈਂਡੈਂਸ ਮੇਰੀ ਕਲਾਸ ਚ ਟੋਟਲ ਹੈਗੇ ਆ 43 ਸਟੂਡੈਂਟਸ ਜਿਨ੍ਹਾਂ ਚੋਂ 35 ਆਜਾਏ 35 ਸਟੂਡੈਂਟਸ ਆਇਆ ਆ ਬਾਕੀ ਜਿਹੜੀ ਗੱਲ ਕਰੀਏ ਤਾਂ ਕਾਫੀ ਸਟੂਡੈਂਟਸ ਦੀ ਗਿਣਤੀ ਘਟਦੀ ਜਾਂਦੀ ਹੈ ਉਸੇ ਦਾ ਦੇਖੋ ਨਹੀਂ ਗਿਣਤੀ ਦੇਖੋ ਨਹੀਂ ਮੈਂ ਜਿਹੜੇ ਸਪੁੱਛਾ ਮੈਂ ਤਾਂ ਫਿਰ ਆਪਣੇ ਸਕੂਲ ਦਾ ਐਕਸਪੀਰੀਅੰਸ ਦੱਸਾਤੇ ਤਾਂ ਮੈਂ ਇਹ ਕਹਾਂਗੀ ਕਿ ਮੇਰੇ ਸਕੂਲ 'ਚ ਗਿਣਤੀ ਨਹੀਂ ਘਟ ਰਹੀ ਔਰ ਮੇਰੇ ਬੱਚੇ ਮਤਲਬ ਸ਼ੁਰੂ ਤੋਂ 8ਵੇਂ ਦੇ ਵਿੱਚ ਕੋਈ 35 ਸੀ ਹੁਣ 9ਵੇਂ ਦੇ ਵਿੱਚ ਇਹ ਗਿਣਤੀ 45 ਹੋ ਰਹੀ ਹੈ ਇਸੇ ਮੈਂ ਨਹੀਂ ਕਹਿ ਸਕਦੀ ਕਿ ਮੇਰੀ ਕਲਾਸ ਦੇ ਬੱਚਿਆਂ ਦੀ ਗਿਣਤੀ ਘਟੀ ਹੈ ਮੇਰੀ ਕਲਾਸ ਦਾ ਬੱਚੇ ਕਾਫੀ ਹੈ ਇਨੂੰ ਨੌਂਵਿਆਂ ਚ ਕਾਫੀ ਐ ਸਾਡੇ ਸਕੂਲ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣੀ ਨੀਂਹ ਤੋਂ ਸੀ ਹਾਂਜੀ ਮੈਨੂੰ ਹੋ ਗਿਆ ਹੋ ਗਿਆ 15 16 ਸਾਲ ਹੋ ਗਏ ਹਾਂ ਬਈ ਮੈਂ ਤਾਂ ਮੈਨੂੰ ਤਾਂ ਬਹੁਤ ਅੱਛਾ ਲੱਗਦਾ ਐ ਇਹਨਾਂ ਬੱਚਿਆਂ ਚ ਬਹਿਣਾ ਮੈਨੂੰ ਆਪਣਾ ਪਰਿਵਾਰ ਲੱਗਦਾ ਐ ਔਰ ਬੱਚੇ ਨੋ ਡਾਊਟ ਰਿਸਪੌਂਸਿਵ ਪੂਰਾ ਦਿੰਦੇ ਐ ਠੀਕ ਐ ਕਰੋ ਕਿ ਬੱਚੇ ਹੈਗੇ ਪ੍ਰੋਬਲਮਸ ਉਹ ਅਸੀਂ ਦੇਖੀਦਾ ਐ ਕਿਸੇ ਨੂੰ ਕੋਈ ਕਿਸੇ ਦਾ ਕੋਈ ਪ੍ਰੋਬਲਮ ਐ ਤਾਂ ਅਸੀਂ ਉਹਨੂੰ ਕੋਸ਼ਿਸ਼ ਹੁੰਦਾ ਦੂਰ ਕਰਦੀ ਐ ਕੋਈ ਫੀਸ ਦੀ ਪ੍ਰੋਬਲਮ ਇੱਕ ਇਸੇ ਤਰ੍ਹਾਂ ਦੀ ਵੀ ਹੈ ਪਰ ਬੱਚੇ 노 ਡਾਊਟ ਬੱਚੇ ਠੀਕ ਹੈ ਬੱਚੇ ਰਿਸਪੌਂਸਿੰਗ ਹੈ ਹਾਂ ਉਹ ਤਾਂ ਕੋਈ ਸ਼ਿਕਾਇਤ ਨਹੀਂ ਬਾਕੀ ਦੋ ਚਾਰ ਬੱਚੇ ਹਰ ਕਲਾਸ ਚੁੰਦੇ ਮੇਰੀ ਕਲਾਸ ਚ ਵੀ ਹੈ ਪਰ ਓਵਰਆਲ ਠੀਕ ਹੈ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ